ਅੱਜ ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਨਾ ਚਾਹੁੰਦਾ ਆਪਣੇ ਦਾਨੋ ਸਾਹਿਬ ਦਾ, ਜੋ ਸਾਡੇ ਵੱਡੇ ਭਰਾ ਨੇ, ਜਿਨ੍ਹਾਂ ਦੇ ਹੁਕਮ ਕਹਿ ਲਓ, ਇਹਨਾਂ ਦਾ ਸੋਨੀ ਜੀ ਨਾਲ ਪਿਆਰ ਕਹਿ ਲਓ ਤੇ ਸਾਡੇ ਨਾਲ ਪਿਆਰ ਕਹਿ ਲਓ। ਅੱਜ ਸੋਨੀ ਕੌਂਸਲਰ ਸਾਹਿਬਾਨ ਜੋ ਸਾਹਨੇਵਾਲ ਦੇ ਵਾਰਡ ਨੰਬਰ ਦੋ ਦੇ ਅੱਜ ਆਮ ਆਦਮੀ ਪਾਰਟੀ ਸ਼ਾਮਲ ਹੋਏ।
ਇਹਨਾਂ ਦੇ ਕੰਮਾਂ ਕਾਜਾਂ ਨੂੰ ਦੇਖ ਕੇ ਪਹਿਲਾਂ ਤਾਂ ਸਭ ਤੋਂ ਪਹਿਲਾਂ ਬਹੁਤ ਸਤਿਕਾਰਯੋਗ ਸਾਡੇ ਕੋਲ ਮੰਤਰੀ ਸਾਹਿਬ, ਕਿਉਂਕਿ ਮੈਂ ਇਹਨਾਂ ਦੇ ਕੰਮਾਂ ਕਾਜਾਂ ਨੂੰ ਦੇਖ ਕੇ ਇਹਨਾਂ ਵਿੱਚ ਸ਼ਾਮਲ ਹੋਇਆ।
ਮਿਸਟਰ ਦੀਪ ਸਿੰਘ ਮੁੰਡੀਆਂ ਸਾਹਿਬ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿੰਨਾ ਇਹ ਪਿਆਰ ਵਰਕਰ ਨੂੰ ਦਿੰਦੇ ਆ ਔਰ ਇਹਨਾਂ ਦੀ ਮੁਹੱਬਤ ਦਾ ਹੀ ਸਿੱਟਾ ਵਾ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਸੰਗਠਨ ਦੇ ਪੰਜਾਬ ਦੇ ਪ੍ਰਧਾਨ ਸਵਰਨ ਸੋਨੀ ਜੀ ਬਤੌਰ ਕੌਂਸਲਰ ਵੀ ਸਾਹਨੇਵਾਲ ਤੋਂ ਨੇ, ਅੱਜ ਉਹਨਾਂ ਨੇ ਸਾਥੀਆਂ ਸਮੇਤ ਸਾਰੇ ਆਮ ਆਦਮੀ ਪਾਰਟੀ 'ਚ ਆਪਣੇ ਆਪ ਨੂੰ ਸ਼ਾਮਲ ਕੀਤਾ।
ਮੈਂ ਜਿੱਥੇ ਮੈਂ ਖੁਸ਼ ਹਾਂ, ਉੱਥੇ ਪਾਰਟੀ ਨੂੰ ਬਹੁਤ ਵੱਡਾ ਹਲਕਾ ਸਾਹਨੇਵਾਲ ਦੇ ਵਿੱਚ ਸਾਨੂੰ ਵਾਧਾ ਮਿਲਿਆ, ਬਲ ਮਿਲਿਆ। ਤੇ ਮੈਂ ਤਹਿ ਦਿਲੋਂ ਧੰਨਵਾਦ ਆ, ਸ਼ੁਕਰਗੁਜ਼ਾਰ ਹਾਂ ਦਾਨੋ ਸਾਹਿਬ ਦਾ। ਔਰ ਸੋਨੀ ਜੀ ਨਾਲ ਵਾਅਦਾ ਹੈ ਕਿ ਪੂਰੀ ਇਮਾਨਦਾਰੀ ਨਾਲ ਅਸੀਂ ਪਾਰਟੀ ਸੇਵਾ ਕਰ ਰਹੇ ਹਾਂ ਤੇ ਤੁਸੀਂ ਵੀ ਸਾਡੇ ਨਾਲ ਸਾਡੀਆਂ ਬਾਹਾਂ ਮਜ਼ਬੂਤ ਹੋ ਰਹੀਆਂ। ਅੱਜ ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਨਾ ਚਾਹੁੰਦਾ ਆਪਣੇ ਦਾਨੋ ਸਾਹਿਬ ਦਾ, ਜੋ ਸਾਡੇ ਵੱਡੇ ਭਰਾ ਨੇ, ਜਿਨ੍ਹਾਂ ਦੇ ਹੁਕਮ ਕਹਿ ਲਓ, ਇਹਨਾਂ ਦਾ ਸੋਨੀ ਜੀ ਨਾਲ ਪਿਆਰ ਕਹਿ ਲਓ ਤੇ ਸਾਡੇ ਨਾਲ ਪਿਆਰ ਕਹਿ ਲਓ। ਅੱਜ ਸੋਨੀ ਕੌਂਸਲਰ ਸਾਹਿਬਾਨ ਜੋ ਸਾਹਨੇਵਾਲ ਦੇ ਵਾਰਡ ਨੰਬਰ ਦੋ ਦੇ ਅੱਜ ਆਮ ਆਦਮੀ ਪਾਰਟੀ ਸ਼ਾਮਲ ਹੋਏ। ਸੋ ਮੈਂ ਜਿੱਥੇ ਮੈਂ ਖੁਸ਼ ਹਾਂ, ਉੱਥੇ ਪਾਰਟੀ ਨੂੰ ਬਹੁਤ ਵੱਡਾ ਹਲਕਾ ਸਾਹਨੇਵਾਲ ਦੇ ਵਿੱਚ ਸਾਨੂੰ ਵਾਧਾ ਮਿਲਿਆ, ਬਲ ਮਿਲਿਆ। ਸੋ ਮੈਂ ਤਹਿ ਦਿਲੋਂ ਧੰਨਵਾਦ ਆ, ਸ਼ੁਕਰਗੁਜ਼ਾਰ ਹਾਂ ਦਾਨੋ ਸਾਹਿਬ ਦਾ। ਔਰ ਸੋਨੀ ਜੀ ਨਾਲ ਵਾਅਦਾ ਹੈ ਕਿ ਪੂਰੀ ਇਮਾਨਦਾਰੀ ਨਾਲ ਅਸੀਂ ਪਾਰਟੀ ਸੇਵਾ ਕਰ ਰਹੇ ਹਾਂ ਤੇ ਤੁਸੀਂ ਵੀ ਸਾਡੇ ਨਾਲ ਸਾਡੀਆਂ ਬਾਹਾਂ ਮਜ਼ਬੂਤ ਹੋ ਰਹੀਆਂ। ਤੇ ਜਿਹੜਾ ਨਗਰ ਕੌਂਸਲ ਸਾਹਨੇਵਾਲ ਹੈ, ਇਹਦੇ ਵਿੱਚ ਸਾਰੇ ਰਲ ਮਿਲ ਕੇ ਦੀ ਸੇਵਾ ਚੱਲਦੀ ਹੈ ਤੇ ਹੋਰ ਸੇਵਾ 'ਚ ਵਾਧਾ ਹੋਏਗਾ। ਸੋ ਅੱਜ ਇਹਨਾਂ ਨੇ ਇੱਕੋ ਹੀ ਡਿਮਾਂਡ ਕੀਤੀ ਕਿ ਮੇਰੇ ਵਾਰਡ ਦੇ ਵਿੱਚ ਮੈਨੂੰ ਵੱਧ ਤੋਂ ਵੱਧ ਫੰਡ ਦਿਓ, ਪੈਸੇ ਦਿਓ ਤਾਂ ਕਿ ਮੈਂ ਵਾਰਡ ਦੇ ਰਹਿੰਦੇ ਕੰਮ ਕਰਵਾ ਸਕਾਂ। ਸੋ ਇਹਨਾਂ ਦਾ ਨਾਲ ਦੀ ਨਾਲ ਇਹਨਾਂ ਦੇ ਵਾਰਡ ਦੇ ਵਿੱਚ ਪੈਸੇ ਪਵਾਏ ਗਏ। ਸੋ ਜਿਹੜੇ ਅੱਜ ਤੋਂ ਹੀ ਇਹਨਾਂ ਦੇ ਕੰਮਾਂ ਦੀ ਸ਼ੁਰੂਆਤ ਹੋਵੇਗੀ। ਸੋ ਇਸ ਵਾਰਡ ਦੇ ਵਿੱਚ ਵੀ, ਪੂਰੇ ਨਗਰ ਕੌਂਸਲ ਸਾਹਨੇਵਾਲ ਦੇ ਵਿੱਚ ਵੀ ਕਾਫੀ ਕੰਮ ਹੈ ਜਿਹੜੇ ਉਹ ਅੱਜ ਤੋਂ ਸ਼ੁਰੂਆਤ ਹੋਣ ਜਾ ਰਹੀ ਹੈ। ਤੇ ਸੋ ਸਾਰੇ ਨਗਰ ਕੌਂਸਲ ਸਾਹਨੇਵਾਲ ਹੈ, ਪੂਰੇ ਪੰਜਾਬ ਦੇ ਵਿੱਚ ਨੰਬਰ ਇੱਕ ਤੇ ਸਾਹਨੇਵਾਲ ਹੋਵੇਗਾ।
ਕਿੰਨੇ ਕੁ ਮੈਂਬਰਾਂ ਨਾਲ ਜਿਹੜੇ ਲੈ ਕੇ ਕਾਂਗਰਸ ਸ਼ਾਮਲ ਹੋਏ ਨੇ? ਕਿੰਨੇ ਕੁ ਮੈਂਬਰਾਂ ਨਾਲ ਲੈ ਕੇ?
ਨੇ ਕਾਫੀ ਬੇਅੰਤ ਅਕਾਲੀ ਦਲ ਜਿਹੜੇ ਪਰਿਵਾਰ ਦੇ ਵਿੱਚੋਂ, ਨਾਲ ਇਹਨਾਂ ਦੇ ਕਾਂਗਰਸ ਦੇ ਪਰਿਵਾਰ ਤੋਂ ਵੀ ਕਈ ਪਰਿਵਾਰ ਨਾਲ ਸ਼ਾਮਲ ਹੋਏ ਆ ਤੇ ਪੂਰਾ ਵਾਰਡ ਜਿਹੜਾ ਜਿਹੜਾ ਦੇ ਨਾਲ ਸ਼ਾਮਲ ਹੋਇਆ। ਧੰਨਵਾਦ।
ਤੇ ਜਿਸ ਤਰ੍ਹਾਂ ਅਹ, ਮਤਲਬ ਦਾਅਵੇਦਾਰ ਵੀ ਨੇ ਟਿਕਟ ਦਾ, ਕੀ ਮਤਲਬ ਕਿਉਂ?
ਤੇ ਟਿਕਟ ਦੇਖੋ, ਪਾਰਟੀ ਨੂੰ ਰਿਕੁਐਸਟ ਕਰਤੀ ਹੈ, ਟਿਕਟ ਮਿਲੇਗੀ ਜੀ ਉਹਨਾਂ ਨੂੰ। ਦਾਰੋ ਸਾਹਿਬ ਨੇ ਵੀ ਨੰਬਰ ਦੋ।
ਫਿਰ ਹੁਣ ਇਹਨਾਂ ਨੂੰ ਕਰ ਲਓ, ਦੁਬਾਰਾ ਕਰ ਲਓ।
ਹਾਂਜੀ ਸੋਨੀ ਜੀ, ਕੀ ਕਾਰਨ ਹੈ ਮਤਲਬ ਇਸ ਤਰ੍ਹਾਂ ਜਦ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕਾਫੀ ਲੰਬੇ ਸਮੇਂ ਤੋਂ ਤੁਸੀਂ ਸੇਵਾਵਾਂ ਦੇ ਰਹੇ ਹੋ ਤੇ ਅੱਜ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਹੋ?
ਇਹਨਾਂ ਦੇ ਕੰਮਾਂ ਕਾਜਾਂ ਨੂੰ ਦੇਖ ਕੇ ਪਹਿਲਾਂ ਤਾਂ ਸਭ ਤੋਂ ਪਹਿਲਾਂ ਬਹੁਤ ਸਤਿਕਾਰਯੋਗ ਸਾਡੇ ਕੋਲ ਮੰਤਰੀ ਸਾਹਿਬ, ਕਿਉਂਕਿ ਮੈਂ ਇਹਨਾਂ ਦੇ ਕੰਮਾਂ ਕਾਜਾਂ ਨੂੰ ਦੇਖ ਕੇ ਇਹਨਾਂ ਵਿੱਚ ਸ਼ਾਮਲ ਹੋਇਆ। ਇਹਨਾਂ ਵਿੱਚ ਨਿਮਰਤਾ ਬਹੁਤ ਹੈ ਔਰ ਜੇ ਕਿਸੇ ਕੰਮ ਵਾਸਤੇ ਇਹਨਾਂ ਨੂੰ ਕਹਿ ਦਿੱਤਾ, ਭਾਵੇਂ ਮੈਂ ਸ਼੍ਰੋਮਣੀ ਅਕਾਲੀ ਦਲ 'ਚ ਸੀ, ਪਰ ਮੈਂ ਇਹਨਾਂ ਤੋਂ ਫਿਰ ਵੀ ਕੰਮ ਕਰਵਾਏ ਨੇ। ਇਹਨਾਂ ਨੇ ਮੇਰੇ ਕਦੇ ਕਿਸੇ ਕੰਮ ਨੂੰ ਇਨਕਾਰ ਨਹੀਂ ਕੀਤਾ। ਮੈਂ ਇਹਨਾਂ ਦੇ ਇਹ ਕੰਮ ਦੇਖ ਕੇ ਮੈਂ ਇਹਨਾਂ ਵਿੱਚ ਸ਼ਾਮਲ ਹੋਇਆ ਤਾਂ ਜੋ ਜਿਹੜੇ ਅਧੂਰੇ ਕੰਮ ਨੇ ਸਾਡੇ ਸ਼ਹਿਰ ਦੇ ਰਹਿੰਦੇ ਨੇ, ਅਸੀਂ ਉਹ ਪੂਰੇ ਕਰ ਸਕੀਏ।
ਕਿੰਨੇ ਕੁ ਮੈਂਬਰਾਂ ਨਾਲ ਲੈ ਕੇ ਸ਼ਾਮਲ?
ਮੇਰੇ ਕੋਲ ਹੁਣ ਕੋਈ ਗਿਣਤੀ ਨਹੀਂ ਹੈ, ਕਿਉਂਕਿ ਐਜ਼ ਇੱਕ ਪੰਜਾਬ ਦਾ ਕਨਵੀਨਰ ਹੋਣ ਦੇ ਨਾਤੇ ਔਰ ਸ਼ਹਿਰ ਦਾ ਕਈ ਵਾਰੀ ਕਾਉਂਸਲਰ ਹੋਣ ਦੇ ਨਾਤੇ ਕਾਫੀ ਸੰਗਤ ਮੇਰੇ ਨਾਲ ਜੁੜੀ ਹੋਈ ਆ, ਸਾਰੇ ਪਰਿਵਾਰ ਨਾਲ ਜੁੜੇ ਸਾਡੇ।
ਬੇਅੰਤ ਪਰਿਵਾਰ।
ਕਿਸ ਤਰ੍ਹਾਂ ਦੇਖਿਆ ਜਾਏਗਾ ਕੰਮਾਂ ਨੂੰ ਲੈ ਕੇ, ਜਿਸ ਤਰ੍ਹਾਂ ਤੁਸੀਂ ਕਾਫੀ ਪਹਿਲਾਂ ਲੰਬੇ ਸਮੇਂ ਤੋਂ ਸਮਾਜ ਸੇਵਾ ਦੇ ਵਿੱਚ ਵੀ ਕੰਮ ਆਪਣਾ ਯੋਗਦਾਨ ਦਿੰਦੇ ਆ ਰਹੇ ਹੋ, ਤਾਂ ਹੁਣ ਕਿਸ ਤਰ੍ਹਾਂ ਦੇਖੋਗੇ ਕੰਮਾਂ ਨੂੰ?
ਹੁਣ ਵੀ ਉਸੇ ਤਰ੍ਹਾਂ ਦੇਖਾਂਗੇ ਜਿਸ ਤਰ੍ਹਾਂ ਪਹਿਲਾਂ ਕੰਮ ਕਰਦੇ ਆ ਰਹੇ ਹਾਂ, ਲੋਕਾਂ ਦੀ ਸੇਵਾ ਕਰਦੇ ਆ ਰਹੇ ਹਾਂ। ਮੰਤਰੀ ਸਾਹਿਬ ਨੂੰ ਇੱਕੋ ਹੀ ਰਿਕੁਐਸਟ ਕੀਤੀ ਆ ਵੀ ਮੇਰੇ ਵਾਰਡ ਦੇ ਵਿੱਚ ਕਿਸੇ ਕੰਮ ਦੀ ਕਮੀ ਨਾ ਰਹੇ ਔਰ ਜਿਹੜੇ ਕੰਮ ਅਸੀਂ ਕਰਵਾਉਣੇ ਆ, ਲੋਕਾਂ ਤੋਂ ਅਸੀਸਾਂ ਲੈਣੀਆਂ ਨੇ, ਉਹ ਕੰਮ ਸਾਡੇ ਹੋਣੇ ਚਾਹੀਦੇ ਨੇ। ਉਹ ਇਹਨਾਂ ਨੇ ਪਹਿਲਾਂ ਹੀ ਅੱਜ ਹੀ ਪਹਿਲੇ ਦਿਨ ਹੀ ਅੱਸੀ ਲੱਖ ਰੁਪਏ ਮੇਰੇ ਵਾਰਡ ਦੇ ਵਿੱਚ, ਦੋ ਨੰਬਰ ਵਾਰਡ ਦੇ ਵਿੱਚ ਪਵਾਤਾ ਤੇ ਉਹ ਮੈਂ ਹੁਣ ਕੱਲ ਤੋਂ ਹੀ ਕੰਮ ਸਟਾਰਟ ਕਰਵਾ ਦਾਂਗਾ, ਤਾਂ ਜੋ ਜਿਹੜਾ ਲੋਕਾਂ ਦੇ ਵਿੱਚ ਇੱਕ ਸੀਗਾ ਕਿ ਹਜੇ ਕੰਮ ਸ਼ੁਰੂ ਨਹੀਂ ਹੋਏ, ਸ਼ੁਰੂ ਨਹੀਂ ਹੋਏ, ਉਹ ਸਵੇਰ ਤੋਂ ਕੰਮ ਸਾਰੇ ਸਟਾਰਟ ਹੋ ਜਾਣਗੇ।
ਬਹੁਤ ਹੀ ਸਤਿਕਾਰਯੋਗ ਸਾਡੇ ਕੈਬਨਿਟ ਮਿਨਿਸਟਰ ਹਰਦੀਪ ਸਿੰਘ ਮੁੰਡੀਆਂ ਸਾਹਿਬ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿੰਨਾ ਇਹ ਪਿਆਰ ਵਰਕਰ ਨੂੰ ਦਿੰਦੇ ਆ ਔਰ ਇਹਨਾਂ ਦੀ ਮੁਹੱਬਤ ਦਾ ਹੀ ਸਿੱਟਾ ਵਾ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਸੰਗਠਨ ਦੇ ਪੰਜਾਬ ਦੇ ਪ੍ਰਧਾਨ ਸਵਰਨ ਸੋਨੀ ਜੀ ਬਤੌਰ ਕੌਂਸਲਰ ਵੀ ਸਾਹਨੇਵਾਲ ਤੋਂ ਨੇ, ਅੱਜ ਉਹਨਾਂ ਨੇ ਸਾਥੀਆਂ ਸਮੇਤ ਸਾਰੇ ਆਮ ਆਦਮੀ ਪਾਰਟੀ 'ਚ ਆਪਣੇ ਆਪ ਨੂੰ ਸ਼ਾਮਲ ਕੀਤਾ ਵਾ। ਔਰ ਮਾਨਯੋਗ ਮੰਤਰੀ ਸਾਹਿਬ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਸ ਤਰੀਕੇ ਨਾਲ ਇਹ ਪਿਆਰ ਕਰਦੇ ਆ, ਮੈਨੂੰ ਐਦਾਂ ਲੱਗਦਾ ਸਾਰਾ ਪੰਜਾਬ ਹੀ ਜਿਹੜਾ ਵਾ ਇਹ ਆਮ ਆਦਮੀ ਪਾਰਟੀ ਨਾਲ ਜੁੜ ਲੈਣਗੇ।